ਅਸੀਂ ਸਾਰਿਆਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਕੇ ਦਾ ਜੋ ਇਤਿਹਾਸ ਸੁਣਿਆ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਸ਼ੁਰੂ ਹੁੰਦਾ, ਜਿਹਨੂੰ ਅਸੀਂ ਸਫ਼ਰ-ਏ ਸ਼ਹਾਦਤ ਵੀ ਕਹਿੰਦੇ ਹਾਂ। ਉਹ ਸਫ਼ਰ ਜਿਹਦੇ ਚੱਪੇ ਚੱਪੇ ਤੇ ਗੁਰੂ ਜੀ ਦੇ ਪਰਿਵਾਰ ਸਣੇ ਸੈਂਕੜੇ ਸ਼ਹੀਦਾਂ ਦਾ ਖੂਨ ਡੁੱਲਿਆ। ਪਰ ਅਸੀਂ ਸਾਰੇ ਇਤਿਹਾਸ ਨੂੰ ਕੈਲੰਡਰ ਦੀਆਂ ਕੁਝ ਅਹਿਮ ਤਰੀਕਾਂ ਰਾਹੀਂ ਵੇਖੀਏ ਤੇ ਸਾਰੀ ਦਾਸਤਾਨ ਸਮਝਣੀ ਹੋਰ ਵੀ ਸੌਖੀ ਹੋ ਜਾਏਗੀ। ਆਪ ਨਾਰਾਇਣ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਈਸਵੀ 'ਚ ਹੁੰਦਾ ਹੈ ਤੇ ਖਾਲਸੇ ਦੀ ਸਾਜਨਾ ਹੁੰਦੀ ਹੈ ਸੋਲਾਂ ਸੌ ਨੜਿਨਵੇਂ ਦੇ ਵਿੱਚ, ਤੇ ਵਿਚਕਾਰ ਸਮਾਂ ਦੋ ਸੌ ਤੀਹ ਸਾਲ ਦਾ, ਜਿਹਦੇ ਵਿੱਚ ਦਸ ਗੁਰੂ ਸਾਹਿਬਾਨ ਸਿੱਖੀ ਦੀ ਨੀਂਹ ਰੱਖਣ ਪਿੱਛੋਂ ਗੁਰਸਿੱਖੀ ਦਾ ਵੱਡਕਾਰੀ ਮਹਿਲ ਸਿਰਜਦੇ ਨੇ ਤੇ ਸਿਖਰ ਤੇ ਪਹੁੰਚ ਕੇ ਦੋ ਸੌ ਤੀਹ ਸਾਲ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿੱਚ ਸਿੰਘਾਂ ਦੀ, ਖਾਲਸੇ ਦੀ ਸਾਜਨਾ ਕਰਦੇ ਨੇ। ਹੁਣ ਇੱਥੇ ਰੁਕੋ ਤੇ ਸੋਚੋ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਇਹ ਕੀ ਕਰ ਦਿੱਤਾ? ਮਰੇ ਹੋਏ ਲੋਕਾਂ 'ਚ ਜਾਨ ਪਾ ਦਿੱਤੀ। ਤੱਕੜੀ ਵੱਟੇ ਪੰਸੇਰੀਆਂ ਤੋਲਣ ਵਾਲੇ, ਤਾਣੀ ਬੁਣਨ ਵਾਲਿਆਂ ਦੇ ਵਿੱਚ, ਡੰਗਰ ਹੱਕਣ ਵਾਲਿਆਂ 'ਚ, ਘਾਹ ਖੋਤਣ ਵਾਲਿਆਂ 'ਚ, ਮਾਲਸ਼ਾਂ ਕਰਨ ਵਾਲੇ ਤੇ ਲੋਕਾਂ ਦਾ ਪਾਣੀ ਭਰਨ ਵਾਲੇ, ਕਿਸ ਕਿਸ ਤਰ੍ਹਾਂ ਦੇ ਗਰੀਬੜੇ ਤੇ ਅਦਨੇ ਲੋਕਾਂ ਨੂੰ ਕਿਰਪਾਨ ਦੀ ਬਖਸ਼ਿਸ਼ ਕਰ ਦਿੱਤੀ। ਰਾਜਿਆਂ ਵਾਲੀ ਦਸਤਾਰ ਸਿਰਾਂ ਤੇ ਬਣਵਾ ਕੇ ਜੱਤ ਸੱਤ ਤੇ ਕਿਰਦਾਰ ਧਾਰਨ ਕਰਵਾ ਆਪਣਾ ਖਾਸ ਰੂਪ ਦੇ ਦਿੱਤਾ। ਜਿੱਥੇ ਬੰਦੇ ਦੇ ਪਰਛਾਵੇਂ ਨਾਲ ਬੰਦਾ ਭਿੱਟਿਆ ਜਾਂਦਾ ਸੀ, ਦੂਜੇ ਦੀਨ ਬੰਦੇ ਦੀ ਕੁੱਲ ਕੀਮਤ ਕਿਸੇ ਜਾਨਵਰ ਤੋਂ ਘੱਟ ਨਹੀਂ ਸੀ ਸਮਝਦੇ, ਉੱਥੇ ਇਹ ਕਰ ਕੀ ਦਿੱਤਾ? ਹੂੰ ਇਹ ਉਹ ਘਟਨਾ ਸੀ, ਇਹ ਉਹ ਘਟਨਾ ਸੀ ਜਿਹਨੇ ਪਹਾੜ ਦੇ ਹਿੰਦੂ ਰਾਜੇ ਜਿਹੜੇ ਆਪਸ ਦੇ ਵਿੱਚ ਖਹਿ ਮਾਰਦੇ ਸੀ, ਰੰਗੜ ਗੁੱਜਰ ਤੇ ਇਹਨਾਂ ਸਾਰਿਆਂ ਦੇ ਵੈਰੀ ਮੁਗਲਾਂ ਨੂੰ ਗੁਰੂ ਗੋਬਿੰਦ ਸਿੰਘ ਖਿਲਾਫ ਇੱਕ ਕਰ ਦਿੱਤਾ ਸੀ। ਜ਼ਰਾ ਕੈਲੰਡਰ ਵੱਲ ਫੇਰ ਤੋਂ ਧਿਆਨ ਮਾਰੋ। ਸੋਲਾਂ ਸੌ ਨੜਿਨਵੇਂ ਭਾਵ ਖਾਲਸੇ ਦੀ ਸਾਜਨਾ ਪਿੱਛੋਂ ਹਿੰਦੁਸਤਾਨ ਦੇ ਤਖਤ ਤੇ ਬੈਠੇ ਮੁਗਲ, ਬਾਈ ਧਾਰ ਦੇ ਹਿੰਦੂ ਪਹਾੜੀ ਰਾਜੇ ਤੇ ਕਈ ਕਬੀਲੇ ਗੁਰੂ ਜੀ ਦੇ ਵੈਰੀ ਬਣ ਗਏ। ਅਗਲੇ ਹੀ ਸਾਲ ਸਤਾਰਾਂ ਸੌ ਸਨ ਦੇ ਵਿੱਚ ਖਾਲਸੇ ਨੂੰ ਫਨਾਹ ਕਰਨ ਦੇ ਇਰਾਦੇ ਨਾਲ ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਆ ਘੇਰਿਆ। ਪਰ ਇਹ ਮਾਖੋਵਾਲ ਦਾ ਵਿਰਾਨ ਥੇ ਐਵੇਂ ਨਹੀਂ ਸੀ ਅਨੰਦਪੁਰ ਅਖਵਾਉਣ ਲੱਗਾ। ਗੁਰੂ ਮਹਾਰਾਜ ਨੇ ਇਹਨੂੰ ਰੀਝ ਨਾਲ ਉਸਾਰਿਆ ਸੀ। ਕਿਲਾਬੰਦੀ ਐਸੀ ਕਮਾਲ ਦੀ ਸੀ ਕਿ ਤਿੰਨ ਲੱਖ ਮੁਗਲ ਤੇ ਪਹਾੜੀ ਫੌਜੀ ਅਨੰਦਪੁਰ ਸਾਹਿਬ ਦੀ ਪਾਕ ਧਰਤੀ 'ਚ ਦਾਖਲ ਵੀ ਨਹੀਂ ਸੀ ਹੋ ਸਕੇ। ਤਿੰਨ ਮਹੀਨੇ ਘੇਰਾ ਪਾਈ ਰੱਖਣ ਪਿੱਛੋਂ ਥੱਕ ਹਾਰ ਕੇ ਘਰੋਂ ਘਰੀ ਮੁੜ ਗਏ। ਟਿੱਕੇ ਨਹੀਂ ਬੈਠੇ, ਮੁਸਲਸਲ ਤਿਆਰੀਆਂ ਕਰਦੇ ਰਹੇ, ਸੂਈਏ ਭੇਜੇ, ਨਕਸ਼ੇ ਬਣਵਾਏ। ਚਾਰ ਸਾਲ ਤਿਆਰੀਆਂ ਕਰਕੇ ਸਤਾਰਾਂ ਸੌ ਚਾਰ ਦੇ ਵਿੱਚ ਫਿਰ ਆਉਂਦੇ ਆ ਵਾਪਸ, ਦਸ ਲੱਖ ਲਾਮ ਲਸ਼ਕਰ ਇਕੱਠਾ ਕਰਕੇ ਪੂਰੀ ਤਿਆਰੀ ਦੇ ਨਾਲ ਇਸ ਵਾਰ ਆਏ।
ਗੁਰੂ ਦਾ ਸਾਜਿਆ ਖਾਲਸਾ ਅਜੇ ਸਿਰਫ ਪੰਜ ਸਾਲ ਦਾ, ਅਜੇ ਤਾਂ ਮੌਲਣ ਦਾ ਮੌਕਾ ਹੀ ਨਹੀਂ ਮਿਲਿਆ। ਵੈਰੀ ਇੱਕ ਵਾਰੀ ਫੇਰ ਆ ਗਏ ਬੂਹੇ ਤੇ। ਸਤਾਰਾਂ ਸੌ ਚਾਰ ਦੀ ਮਈ ਦਾ ਮਹੀਨਾ। ਇਸ ਰੁੱਤ ਦੀ ਚੋਣ ਇਸ ਕਰਕੇ ਕੀਤੀ ਹੈ ਕਿਉਂਕਿ ਜਦੋਂ ਖੁੱਲ੍ਹੇ ਅਸਮਾਨ ਥੱਲੇ ਰਾਤਾਂ ਕੱਟਣੀਆਂ ਹੁੰਦੀਆਂ ਤਾਂ ਜੰਗ ਦੇ ਵਾਸਤੇ ਲੰਮੇ ਦਿਨ ਚੰਗੇ ਮੰਨੇ ਜਾਂਦੇ, ਪਰ ਅਨੰਦਪੁਰ ਸਾਹਿਬ ਦੀ ਘੇਰਾਬੰਦੀ ਉਹਨਾਂ ਨੂੰ ਹੀ ਉਲਟੀ ਪੈ ਗਈ। ਜੇਠ ਹਾੜ ਪਿੱਛੋਂ ਅੱਸੂ ਕੱਤੇ ਦੀ ਸੁਹਾਣੀ ਰੁੱਤ ਵੀ ਲੰਘ ਗਈ, ਅੱਗੇ ਸਿਆਲ ਖੜਾ ਸੀ। ਮੁਗਲਾਂ ਤੇ ਪਹਾੜੀਆਂ ਦੇ ਇਰਾਦੇ ਆ ਜਿਹੜੇ ਉਹ ਪਸਤ ਹੋਣ ਲੱਗੇ, ਪਰ ਵਾਪਸ ਜੇ ਜਾਣ ਵੀ ਤੇ ਕਿਹੜੇ ਮੂੰਹ ਨਾਲ ਜਾਣ? ਜਦੋਂ ਜੰਗ ਚੜ੍ਹੀ ਸੀ, ਜੰਗ ਚੜ੍ਹਦਿਆਂ ਜਰਨੈਲਾਂ ਨੇ ਤਾਂ ਵੱਧ ਚੜ੍ਹ ਕੇ ਐਲਾਨ ਕੀਤੇ ਸੀ ਕਿ ਅਸੀਂ ਤਾਂ ਗੁਰੂ ਜੀ ਨੂੰ ਸ਼ਾਮ ਦਾ ਸੂਰਜ ਨਹੀਂ ਸੀ ਵੇਖਣ ਦੇਣਾ। ਹੁਣ ਥੱਕ ਹਾਰ ਕੇ ਇਹਨਾਂ ਕੀ ਕੀਤਾ? ਗਊ ਦੀਆਂ ਸੌਹਾਂ ਖਾਧੀਆਂ, ਕੁਰਾਨ ਦੀਆਂ ਕਸਮਾਂ ਖਾਧੀਆਂ ਕਿ ਗੁਰੂ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਇਹ ਛੱਡ ਦੇਣ, ਅਸੀਂ ਪਿੱਛਾ ਨਹੀਂ ਕਰਦੇ, ਬਸ ਹਾਂ ਸਾਡੀ ਜ਼ਿੱਦ ਰਹਿ ਜੇਗੀ ਕਿ ਆਨੰਦਗੜ੍ਹ ਦਾ ਕਿਲ੍ਹਾ ਫਤਿਹ ਹੋ ਗਿਆ। ਅਨੰਦਪੁਰ ਸਾਹਿਬ ਅੰਦਰ ਗੁਰੂ ਸਾਹਿਬ ਤੇ ਨਾਮ ਬਾਣੀ ਦੇ ਪਹਿਰੇ ਸਦਕਾ ਬਾਕੀ ਸਾਰਾ ਕੁਝ ਤੇ ਬਿਲਕੁਲ ਠੀਕ ਸੀ, ਪਰ ਲੰਗਰ ਰਸਤਾਂ ਜਿਹੜੀਆਂ ਉਹ ਮਸਤਾਨੇ ਹੋ ਗਏ। ਸ਼ਹਿਰ ਵਾਸੀ ਹਾਲ ਪਾਰਿਆ ਕਰਨ ਲੱਗੇ, ਗੁਰੂ ਜੀ ਨੂੰ ਕਹਿਣ ਲੱਗੇ ਕਿ ਸੌਹਾਂ ਖਾ ਰਹੇ ਨੇ ਤਾਂ ਅਸੀਂ ਕਿਲ੍ਹਾ ਛੱਡ ਕੇ ਕਿਤੇ ਹੋਰ ਚਲੇ ਜਾਂਦੇ ਹਾਂ। ਗੁਰੂ ਜੀ ਨੇ ਕੀ ਕੀਤਾ? ਇੱਕ ਕੌਤਕ ਰਚਿਆ। ਕੀ ਕੀਤਾ? ਟੁੱਟੇ ਛਿੱਤਰ, ਪਿੰਜਰ, ਕੂੜਾ, ਮਲਬਾ ਗੱਡਿਆਂ ਤੇ ਲੱਦਿਆ ਤੇ ਲੱਦ ਕੇ ਉੱਤੇ ਰੇਸ਼ਮੀ ਕੱਪੜੇ ਤਾਣ ਕੇ ਕਿਲ੍ਹੇ ਤੋਂ ਬਾਹਰ ਭੇਜਿਆ ਤਾਂ ਪਹਾੜੀਏ ਗੁਰੂ ਜੀ ਦਾ ਖਜ਼ਾਨਾ ਸਮਝ ਕੇ ਉਹਦੇ ਤੇ ਟੁੱਟ ਪਏ। ਛਿੱਤਰ ਤੇ ਡੰਗਰਾਂ ਦੇ ਹੱਡ ਵੇਖ ਕੇ ਸ਼ਰਮਿੰਦਾ ਫਿਰ ਬੜੇ ਹੋਏ। ਅਰੇ ਗੁਰੂ ਸਾਹਿਬ ਦਾ ਕੌਤਕ ਸੀ। ਰੁੱਤ ਬਦਲੀ ਤਾਂ ਪਹਾੜੀਏ ਤੇ ਮੁਗਲ ਫੇਰ ਲਿਲਕੜੀਆਂ ਕੱਢਣ ਲੱਗੇ। ਔਰੰਗਜ਼ੇਬ ਕੋਲੋਂ ਕੁਰਾਨ ਦੀ ਕਸਮ ਦੀ ਚਿੱਠੀ ਲਿਆਂਦੀ ਤੇ ਪਹਾੜੀ ਰਾਜਿਆਂ ਨੇ ਆਟੇ ਦੀ ਗਾਂ ਬਣਾ ਕੇ ਭੇਜੀ ਕਿ ਇਹਦੀ ਸਹੁੰ ਹੁਣ ਦਗਾ ਨਹੀਂ ਕਰਦੇ। ਇਧਰ ਅਨੰਦਪੁਰ ਸਾਹਿਬ ਦੇ ਵਿੱਚ ਵੀ ਖਾਣ ਨੂੰ ਰੁੱਖਾਂ ਦੇ ਸੱਕ ਵੀ ਨਹੀਂ ਸੀ ਬਚੇ। ਭੁੱਖ ਕਰਕੇ ਕੁਝ ਮਾਈ ਭਾਈ ਸੰਸਾਰ ਤੋਂ ਚਾਲਾ ਵੀ ਮਾਰ ਗਏ, ਬਹੁਤੇ ਸਾਰੇ ਹੱਡੀਆਂ ਦੀ ਮੁੱਠ ਬਣ ਗਏ। ਸੰਗਤਾਂ ਦੀ ਵਾਰ-ਵਾਰ ਕਹਿਣ ਤੇ ਗੁਰੂ ਜੀ ਨੇ ਆਨੰਦਾਂ ਦੀ ਇਸ ਪੁਰੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਨਾ ਚੁੱਕਿਆ ਜਾਣ ਵਾਲਾ ਜੰਗੀ ਸਮਾਨ, ਜਿਹਦੇ ਵਿੱਚ ਪੰਜ ਤੋਪਾਂ ਸੀ, ਉਹ ਉਹਨਾਂ ਮਿੱਟੀ ਦੇ ਵਿੱਚ ਦੱਬ ਦਿੱਤੀਆਂ ਤਾਂ ਕਿ ਵੈਰੀ ਦੇ ਹੱਥ ਨਾ ਲੱਗਣ। ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਇੱਕ ਦਿਨ ਪਹਿਲਾਂ ਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਦਾ ਇੱਕ ਗੇੜਾ ਲਾਇਆ, ਸਭ ਪਾਸੇ ਨਿਹਾਰਿਆ, ਜਿਵੇਂ ਕਦੇ ਹੁਣ ਵਾਪਸ ਨਹੀਂ ਆਉਣਾ ਸੀ।
ਇਹ ਆਨੰਦਾਂ ਦੀ ਪੁਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬਹੁਤ ਰੀਝ ਦੇ ਨਾਲ ਵਸਾਈ ਸੀ। ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਚੱਲ ਕੇ ਸੀਸਗੰਜ ਪਹੁੰਚੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਇਸ ਸਥਾਨ ਤੇ ਆ ਕੇ ਆਪ ਅਰਦਾਸ ਕੀਤੀ। ਅਨੰਦਪੁਰ ਸਾਹਿਬ ਨੂੰ ਛੱਡਣ ਦੀ ਵਿਦਾਇਗੀ ਦੇ ਲਈ ਅਰਦਾਸ ਕਰਕੇ ਪਾਤਸ਼ਾਹ ਜੀ ਨੇ ਇਸ ਸਥਾਨ ਦੀਆਂ ਪਰਕਰਮਾ ਕੀਤੀਆਂ ਤੇ ਸੰਗਤਾਂ ਦੇ ਇਕੱਠ ਕੋਲੋਂ ਪੁੱਛਿਆ ਕਿ ਕੋਈ ਇੱਥੇ ਰਹਿ ਕੇ ਇਸ ਅਸਥਾਨ ਦੀ ਸੇਵਾ ਸੰਭਾਲ ਕਰੇਗਾ? ਤਾਂ ਗੁਰਬਖਸ਼ ਦਾਸ ਉਦਾਸੀ ਨਾਂ ਦਾ ਇੱਕ ਸਾਧੂ ਗੁਰੂ ਜੀ ਦੇ ਚਰਨੀ ਢਹਿ ਪਿਆ ਤੇ ਆਂਦਾ ਕਿ ਮਹਾਰਾਜ, ਮੈਂ ਸੇਵਾ ਕਰਨ ਨੂੰ ਤਿਆਰ ਹਾਂ। ਸਾਧੂ ਗੁਰਬਖਸ਼ ਦਾਸ ਨੂੰ ਗੁਰੂ ਜੀ ਨੇ ਆਪਣੇ ਕਲਾਵੇ 'ਚ ਲੈ ਕੇ ਆਪਣੇ ਸੀਨੇ ਦੇ ਨਾਲ ਲਾ ਲਿਆ ਤੇ ਕਿਹਾ, ਤੈਨੂੰ ਕੋਈ ਦੁੱਖ ਨਹੀਂ ਦੇ ਸਕੇਗਾ, ਵਾਹਿਗੁਰੂ ਤੇਰੇ ਅੰਗ ਸੰਗ ਹੋਵੇਗਾ। ਛੇ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ, ਭਾਵ ਵੀਹ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਨੂੰ ਆਖਰੀ ਫਤਿਹ ਬੁਲਾ ਦਿੱਤੀ। ਅਨੰਦਪੁਰ ਸਾਹਿਬ ਪੂਰੀ ਤਰ੍ਹਾਂ ਖਾਲੀ ਹੋ ਚੁੱਕਾ ਸੀ। ਕੋਠੇ ਕੰਧਾਂ ਸੁੰਨਸਾਨ ਉਜਾੜੇ ਦਾ ਰੂਪ ਧਾਰ ਕੇ ਡਰਾਉਂਦੇ ਪ੍ਰਤੀਤ ਹੁੰਦੇ। ਅੱਖਾਂ ਬੰਦ ਕਰੋ, ਜ਼ਰਾ ਅੱਖਾਂ ਦੇ ਸਾਹਮਣੇ ਲਿਆਓ ਦ੍ਰਿਸ਼। ਕੀਰਤਪੁਰ ਸਾਹਿਬ ਤੱਕ ਕਾਫਲਾ ਸੁੱਖ ਸੁੱਖਾਂ ਨਾਲ ਪਹੁੰਚ ਗਿਆ। ਇੱਥੋਂ ਲੰਘਦਿਆਂ ਹੀ ਗੁਰੂ ਜੀ ਨੇ ਆਪਣੇ ਵਡੇਰਿਆਂ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਅਸਥਾਨਾਂ ਨੂੰ ਨਮਸਕਾਰ ਕੀਤੀ। ਇੱਥੋਂ ਅੱਗੇ ਨਿਰਮੋਹਗੜ੍ਹ ਦੀ ਪਹਾੜੀ ਤੇ ਪਹੁੰਚੇ ਸੀ ਕਿ ਮੁਗਲਾਂ ਤੇ ਪਹਾੜੀਆਂ ਦਾ ਟਿੱਡੀ ਦਲ ਪਿੱਛਾ ਕਰਦਾ ਆ ਪਹੁੰਚਾ ਕੀਰਤਪੁਰ। ਗੁਰੂ ਜੀ ਨੇ ਆਪਣੇ ਜਾਬਾਜ਼ ਸਿੱਖ ਭਾਈ ਉਦੈ ਸਿੰਘ ਜੀ ਨੂੰ ਆਪਣੇ ਬਸਤਰ ਤੇ ਪੰਜਾਹ ਕੁ ਸਿੰਘਾਂ ਦਾ ਜੱਥਾ ਦਿੱਤਾ। ਭਾਈ ਉਦੈ ਸਿੰਘ ਨੂੰ ਪਤਾ ਸੀ ਕਿ ਆਖਿਰ ਹੋਣੀ ਤੇ ਸ਼ਹੀਦੀ ਹੈ ਉਹਨਾਂ ਦੀ, ਪਰ ਉਹ ਵੱਧ ਤੋਂ ਵੱਧ ਸਮਾਂ ਫੌਜ ਨੂੰ ਰੋਕ ਕੇ ਰੱਖ ਸਕਣ ਤਾਂ ਗੁਰੂ ਕਿਆਂ ਦੇ ਕਾਫਲੇ ਕਿਸੇ ਸੁਰੱਖਿਅਤ ਥਾਂ ਤੇ ਪਹੁੰਚ ਜਾਣ। ਭਾਈ ਉਦੈ ਸਿੰਘ ਤੇ ਕਈ ਸਿੱਖ ਘੰਟਿਆਂ ਤੱਕ ਬਹੁਤ ਜਾਂਬਾਜ਼ੀ ਦੇ ਨਾਲ ਲੜੇ ਤੇ ਰਣ ਤੱਤੇ ਦੇ ਵਿੱਚ ਉਹਨਾਂ ਸ਼ਹਾਦਤ ਪ੍ਰਾਪਤ ਕਰ ਲਈ। ਭਾਈ ਉਦੈ ਸਿੰਘ ਉਹੀ ਸਨ ਜਿਨ੍ਹਾਂ ਨੇ ਚਾਰ ਸਾਲ ਪਹਿਲਾਂ ਅਨੰਦਪੁਰ ਸਾਹਿਬ ਦੀ ਪਹਿਲੀ ਜੰਗ ਦੇ ਵਿੱਚ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਕਲਗੀਧਰ ਦੇ ਸਾਹਮਣੇ ਪੇਸ਼ ਕੀਤਾ ਸੀ। ਉਦੈ ਸਿੰਘ ਦੇ ਸ਼ਹੀਦ ਹੋਣ ਤੇ ਜਦੋਂ ਮੁਗਲ ਜਰਨੈਲ ਉਹਦੀ ਦੇਹ ਕੋਲ ਆਏ ਤਾਂ ਵੇਖਿਆ ਕਿ ਸ਼ਾਹੀ ਬਸਤਰ ਪਾਏ ਹੋਏ ਆ। ਸ਼ਾਹੀ ਬਸਤਰ ਜੋੜੇ ਵੇਖ ਕੇ ਬੜੇ ਖੁਸ਼ ਹੋਏ ਕਿ ਖਰੇ ਅਸੀਂ ਅਸੀਂ ਗੁਰੂ ਜੀ ਨੂੰ ਹੀ ਮਾਰ ਦਿੱਤਾ। ਪਰ ਛੇਤੀ ਮਾਯੂਸ ਹੋਣਾ ਪਿਆ ਉਹਨਾਂ ਨੂੰ ਕਿ ਗੁਰੂ ਜੀ ਤਾਂ ਬਹੁਤ ਪਹਿਲਾਂ ਹੀ ਚਲੇ ਗਏ ਸੀ।
ਗੁਰੂ ਪਾਤਸ਼ਾਹ ਜੀ ਸਿੰਘਾਂ ਸਮੇਤ ਜਦੋਂ ਸਰਸਾ ਨਦੀ ਤੇ ਪਹੁੰਚਦੇ ਹੈ ਤਾਂ ਸਰਸਾ ਦਾ ਪਾਣੀ ਬਹੁਤ ਚੜਿਆ ਹੋਇਆ ਸੀ। ਸਾਰੀ ਰਾਤ ਦੁਸ਼ਵਾਰੀ ਦੇ ਵਿੱਚ ਲੰਘੀ, ਅੰਮ੍ਰਿਤ ਵੇਲਾ ਹੋ ਗਿਆ। ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਦੇ ਲਈ ਦੀਵਾਨ ਸਜਿਆ, ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਦਿਨ ਚੜ੍ਹੇ ਵੈਰੀ ਦੇ ਦਲ ਵੀ ਆ ਪਹੁੰਚੇ ਉੱਥੇ। ਇੱਥੇ ਹੁੰਦਾ ਹੈ ਘਮਸਾਨ ਦਾ ਯੁੱਧ। ਭਾਈ ਜੈਤਾ ਜੀ ਜੋ ਅੰਮ੍ਰਿਤ ਛਕਣ ਤੋਂ ਪਿੱਛੋਂ ਭਾਈ ਜੀਵਨ ਸਿੰਘ ਜੀ ਬਣ ਗਏ ਸਨ, ਉਹਨਾਂ ਬੜੀ ਜਾਂਬਾਜ਼ੀ ਦੇ ਨਾਲ ਲੜਾਈ ਕੀਤੀ ਤੇ ਉਹਨਾਂ ਵੀ ਉੱਥੇ ਸ਼ਹੀਦੀ ਪ੍ਰਾਪਤ ਕਰ ਲਈ। ਸਰਸਾ ਪਾਰ ਕਰਦਿਆਂ ਗੁਰੂ ਜੀ ਤੀਰਾਂ ਨਾਲ ਵੈਰੀ ਦੇ ਕਈ ਜਰਨੈਲਾਂ ਨੂੰ ਫੁੰਡਦੇ ਅੱਗੇ ਵਧਦੇ ਗਏ। ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਸਰਸਾ ਪਾਰ ਕਰ ਗਏ, ਪਰ ਸਾਰਾ ਵਹੀਰ ਸੀ ਨਾ, ਇਹ ਬੁਰੀ ਤਰ੍ਹਾਂ ਨਾਲ ਖਿੰਡ ਗਿਆ। ਬਹੁਤੇ ਸਿੰਘ ਸ਼ਹੀਦੀਆਂ ਪਾ ਗਏ ਤੇ ਕਈਆਂ ਨੂੰ ਪਾਣੀ ਦਾ ਤੇਜ਼ ਵੇਗ ਰੋੜ ਕੇ ਲੈ ਗਿਆ। ਕੋਈ ਪਾਰ ਹੋ ਗਿਆ, ਕੋਈ ਰੁੜ ਗਿਆ, ਕੋਈ ਸ਼ਹੀਦੀ ਪ੍ਰਾਪਤ ਕਰ ਗਿਆ। ਵੱਡੇ ਸਾਹਿਬਜ਼ਾਦੇ, ਜਿਵੇਂ ਮੈਂ ਦੱਸਿਆ ਕਿ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਸਰਸਾ ਪਾਰ ਕਰ ਗਏ, ਉਹ ਰੋਪੜ ਵੱਲ ਚਲੇ ਗਏ। ਛੋਟੇ ਸਾਹਿਬਜ਼ਾਦੇ ਤੇ ਦਾਦੀ ਮਾਤਾ ਗੁਜਰੀ ਹੋਰੀ ਉਹ ਸਰਸਾ ਨੂੰ ਪਾਰ ਨਾ ਕਰ ਸਕੇ ਤੇ ਸਰਸਾ ਦੇ ਕੰਢੇ ਕਿਸੇ ਔਝੜ ਰਾਹਾਂ ਵੱਲ ਹੋ ਤੁਰੇ। ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ, ਉਹਨਾਂ ਭਾਈ ਮਨੀ ਸਿੰਘ ਜੀ ਦੇ ਜੱਥੇ ਦੇ ਸਿੰਘਾਂ ਦੇ ਨਾਲ ਉਹ ਸਰਸਾ ਤੋਂ ਪਾਰ ਉਹ ਵੀ ਰੋਪੜ ਨੂੰ ਚੱਲ ਪਏ। ਸਰਸਾ ਦੇ ਕੰਢੇ ਤੇ ਬਹੁਤ ਕਹਿਰ ਵਾਪਰਿਆ। ਭਰਾਵਾਂ ਨੂੰ ਮੁੜ ਕਦੇ ਭਰਾ ਨਹੀਂ ਮਿਲੇ, ਮਾਵਾਂ ਤੋਂ ਪੁੱਤ ਹਮੇਸ਼ਾ ਲਈ ਅਲੱਗ ਹੋ ਗਏ। ਸੱਤ ਪੋਹ ਨੂੰ ਗੁਰੂ ਪਾਤਸ਼ਾਹ ਜੀ ਪਿੰਡ ਕੋਟਲੇ ਪਹੁੰਚਦੇ ਆ। ਇੱਥੋਂ ਦੇ ਨਿਹੰਗ ਖਾਂ ਪਠਾਣ ਨੇ ਬਹੁਤ ਸਤਿਕਾਰ ਦਿੱਤਾ। ਆਪਣੀ ਹਵੇਲੀ ਦੇ ਬੂਹੇ ਬਹੁਤ ਪਿਆਰ ਸ਼ਰਧਾ ਨਾਲ ਖੋਲ੍ਹਤੇ। ਨਿਹੰਗ ਖਾਂ ਪਠਾਣ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਇਹਨਾਂ ਦੇ ਵੱਡੇ ਵਡੇਰੇ ਵੀ ਗੁਰੂ ਘਰ ਤੇ ਸ਼ਰਧਾ ਰੱਖਦੇ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਨੇ ਇਹਨਾਂ ਦੇ ਵੱਡੇ ਪੁਰਖਿਆਂ ਦੇ ਗ੍ਰਹਿ ਚਰਨ ਪਾ ਕੇ ਨਿਹਾਲ ਕੀਤਾ ਸੀ। ਕਲਗੀਧਰ ਪਾਤਸ਼ਾਹ ਨੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਗ੍ਰਹਿ ਨੂੰ ਭਾਗ ਲਾਏ ਸੀ। ਪਹਿਲੀ ਵਾਰੀ ਭੰਗਾਣੀ ਦਾ ਜੰਗ ਜਿੱਤ ਪੌਂਟਾ ਸਾਹਿਬ ਤੋਂ ਵਾਪਸ ਆਉਂਦੇ, ਦੂਜੀ ਵਾਰੀ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਦੀ ਮੰਗਣੀ ਤੇ, ਤੇ ਤੀਜੀ ਵਾਰ ਕੁਰੂਕਸ਼ੇਤਰ ਦੀ ਵਾਪਸੀ ਸਮੇਂ। ਅੱਜ ਇਹ ਚੌਥੀ ਵਾਰ ਸੀ। ਚੌਥੀ ਵਾਰ ਗੁਰੂ ਪਾਤਸ਼ਾਹ ਜੀ ਇਸ ਘਰ ਦੇ ਵਿੱਚ ਆਏ ਸੀ। ਕੁਝ ਸਮਾਂ ਪਿੱਛੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਗੰਭੀਰ ਜ਼ਖਮੀ ਹਾਲਤ 'ਚ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਪਹੁੰਚੇ, ਜੋ ਜੰਗ 'ਚ ਗੰਭੀਰ ਜ਼ਖਮੀ ਹੋ ਗਏ ਸੀ। ਕੁਝ ਸਮਾਂ ਰੁਕ ਕੇ ਗੁਰੂ ਜੀ, ਸਾਹਿਬਜ਼ਾਦੇ ਤੇ ਕੁਝ ਹੋਰ ਸਿੰਘ ਉਹਨਾਂ ਨੇ ਅੱਗੇ ਚਾਲਾ ਮਾਰਿਆ। ਸੱਤ ਪੋਹ ਸ਼ਾਮ ਨੂੰ ਗੁਰੂ ਜੀ ਚਮਕੌਰ ਪਹੁੰਚਦੇ ਆ। ਇਸ ਪਿੰਡ ਦੇ ਵਿੱਚ ਵੀ ਇੱਕ ਕੱਚੀ ਗੜ੍ਹੀ ਹੈ। ਸਤਿਗੁਰੂ ਜੀ ਪਹਿਲਾਂ ਵੀ ਕੁਰੂਕਸ਼ੇਤਰ ਤੋਂ ਵਾਪਸ ਆਉਂਦੇ ਹੋਏ ਇਸ ਨਗਰ 'ਚ ਆ ਚੁੱਕੇ ਸਨ।
ਗੁਰੂ ਜੀ ਨੇ ਆਪਣੇ ਸਿੰਘ ਭੇਜੇ ਕਿ ਗੜ੍ਹੀ ਦੇ ਮਾਲਕ ਨੂੰ ਲੈ ਕੇ ਆਵੋ। ਇਸ ਕੱਚੀ ਹਵੇਲੀ ਦਾ ਮਾਲਕ ਚੌਧਰੀ ਬੁੱਧੀ ਚੰਦ ਗੁਰੂ ਜੀ ਦਾ ਆਉਣਾ ਸੁਣ ਕੇ ਆਪ ਹੀ ਹਾਜ਼ਰ ਹੋ ਗਿਆ। ਭਾਈ ਬੁੱਧੀ ਚੰਦ ਨੇ ਬੇਨਤੀ ਕੀਤੀ ਕਿ ਮਹਾਰਾਜ, ਆਪ ਸੰਗੀ ਸਿੱਖਾਂ ਸਣੇ ਮੇਰੇ ਘਰ ਆਵੋ। ਸਤਿਗੁਰੂ ਜੀ ਦੇ ਇੱਥੇ ਆਉਣ ਤੇ ਕਿਸੇ ਨੇ ਸ਼ਾਹੀ ਫੌਜ ਨੂੰ ਜਾ ਦੱਸਿਆ। ਖਬਰ ਮਿਲਦੇ ਹੀ ਦੁਸ਼ਮਣ ਦੀਆਂ ਫੌਜਾਂ ਚਮਕੌਰ ਦੇ ਚਾਰ ਚੁਫੇਰੇ ਇਕੱਠੀਆਂ ਹੋ ਗਈਆਂ। ਗੜ੍ਹੀ ਦੇ ਦੁਆਲੇ ਤੰਬੂ ਹੀ ਤੰਬੂ ਨਜ਼ਰ ਆਉਣ ਲੱਗ ਪਏ। ਪਹਾੜੀ ਰਾਜਿਆਂ ਤੇ ਮੁਗਲ ਜਰਨੈਲਾਂ ਸਲਾਹ ਕੀਤੀ ਕਿ ਹੁਣ ਗੜ੍ਹੀ ਤੇ ਹਮਲਾ ਕਰਨਾ ਠੀਕ ਨਹੀਂ ਰਹੇਗਾ, ਪਤਾ ਨਹੀਂ ਅੰਦਰ ਕਿੰਨੇ ਕੁ ਸਿੰਘ ਹੋਣੇ ਆ, ਸਵੇਰ ਹੁੰਦੇ ਹੀ ਹਮਲਾ ਕਰਾਂਗੇ। ਗੜ੍ਹੀ ਦੇ ਅੰਦਰ ਠੰਡ ਭੁੱਖ ਦੇ ਝੰਬੇ, ਨਿਰਬਲ ਸਰੀਰ, ਜਿਨ੍ਹਾਂ ਦੇ ਬਸਤਰ ਗਿੱਲੇ ਹੋਏ ਐ, ਖਾਣ ਪਕਾਉਣ ਦਾ ਕੋਈ ਸਮਾਂ ਹੀ ਨਹੀਂ ਮਿਲਿਆ। ਅਨੰਦਪੁਰ ਨੂੰ ਛੱਡਣ ਲੱਗਿਆਂ ਜੋ ਛਕ ਲਿਆ ਹੋਏਗਾ ਸੋ ਛਕ ਲਿਆ। ਦਿਨ ਚੜ੍ਹਦਿਆਂ ਹੀ ਸ਼ਾਹੀ ਫੌਜ ਦੇ ਜਰਨੈਲਾਂ ਨੇ ਗੁਰੂ ਜੀ ਨੂੰ ਹਥਿਆਰ ਸੁੱਟ ਆਪਣੇ ਆਪ ਨੂੰ ਸਾਥੀਆਂ ਸਮੇਤ ਸ਼ਾਹੀ ਫੌਜ ਦੇ ਹਵਾਲੇ ਕਰਨ ਦੇ ਲਈ ਨਾ ਢਿੰਡੋਰਾ ਪਿਟਵਾਤਾ ਤੇ ਕਿਹਾ, ਕਹਿੰਦੇ ਗੁਰੂ ਆਪਣੇ ਆਪ ਨੂੰ ਫੌਜ ਦੇ ਹਵਾਲੇ ਕਰ ਦੇਣ ਤਾਂ ਉਹਨਾਂ ਦੀ ਜਾਨ ਬਖਸ਼ੀ ਜਾਊਗੀ। ਇਸ ਦਾ ਉੱਤਰ ਗੜ੍ਹੀ ਅੰਦਰੋਂ ਤੀਰਾਂ ਤੇ ਗੋਲੀਆਂ ਦੀ ਬੁਛਾੜ ਨਾਲ ਆਇਆ। ਵੈਰੀ ਦਲ ਪਿੱਛੇ ਨੂੰ ਭੱਜ ਤੁਰਿਆ। ਸਤਿਗੁਰੂ ਜੀ ਨੇ ਕਿਸੇ ਨੂੰ ਗੜ੍ਹੀ ਦੇ ਨੇੜੇ ਨਾ ਆਉਣ ਦਿੱਤਾ। ਦੁਸ਼ਮਣ ਬੁਰੀ ਤਰ੍ਹਾਂ ਘਬਰਾ ਗਿਆ। ਇਹ ਤਾਂ ਉਹਨਾਂ ਦੀ ਆਸ ਤੋਂ ਬਿਲਕੁਲ ਉਲਟ ਸੀ। ਕੋਈ ਵਾਹ ਪੇਸ਼ ਨਾ ਚੱਲਦੀ ਵੇਖ ਮੁਗਲ ਜਰਨੈਲ ਨਾਰ ਖਾਂ ਚੋਰੀ ਛਿਪੇ ਗੜ੍ਹੀ ਦੀ ਦੀਵਾਰ ਨਾਲ ਪੌੜੀ ਲਾ ਉੱਪਰ ਜਾ ਚੜ੍ਹਿਆ। ਉੱਪਰੋਂ ਕਲਗੀਧਰ ਜੀ ਦੀ ਨਜ਼ਰ ਪੈ ਗਈ। ਇਹਦੀ ਧੌਣ ਵਿੱਚ ਦੀ ਤੀਰ ਆਰ ਪਾਰ ਹੋ ਗਿਆ। ਭੁਆਂਟਣੀਆਂ ਖਾਂਦਾ ਥੱਲੇ ਆ ਡਿੱਗਾ ਤੇ ਸਦਾ ਦੇ ਲਈ ਚਿੱਤ ਹੋ ਗਿਆ। ਦੂਜੇ ਜਰਨੈਲ ਗਨੀ ਖਾਂ ਨੇ ਹਿੰਮਤ ਕਰ ਪੌੜੀ ਦੇ ਡੰਡੇ ਨੂੰ ਜਾ ਹੱਥ ਪਾਇਆ। ਹੌਲੀ ਹੌਲੀ ਉੱਪਰ ਚੜ੍ਹਨ ਲੱਗਾ। ਜਦ ਇਹਨੇ ਅਖੀਰਲੇ ਡੰਡੇ ਨੂੰ ਹੱਥ ਪਾ ਸਿਰ ਗੜ੍ਹੀ ਦੀ ਕੰਧ ਤੋਂ ਉੱਚਾ ਹੀ ਕੀਤਾ ਤਾਂ ਜਰਨੈਲਾਂ ਦੇ ਜਰਨੈਲ ਦਸਮ ਪਿਤਾ ਜੀ ਨੇ ਇਹਦੇ ਸਿਰ ਤੇ ਸੀਸ ਪਾੜ ਮਾਰ ਇਸ ਦੀ ਮਿੱਝ ਕੱਢ ਦਿੱਤੀ। ਇਹਨਾਂ ਦੋਹਾਂ ਨੂੰ ਇਸ ਤਰ੍ਹਾਂ ਮਰਦਿਆਂ ਦੇਖ ਕੇ ਕਿਸੇ ਹੋਰ ਦਾ ਹੌਸਲਾ ਹੀ ਨਹੀਂ ਪਿਆ ਗੜ੍ਹੀ ਦੇ ਨੇੜੇ ਜਾਣ ਦਾ। ਖਵਾਜਾ ਮਹਿਮੂਦ ਅਲੀ ਆਪਣੇ ਸਾਥੀਆਂ ਸਮੇਤ ਕੰਧ ਓਹਲੇ ਲੁੱਕ ਹੀ ਦੌੜ ਗਿਆ। ਦਸਮ ਪਾਤਸ਼ਾਹ ਜ਼ਫਰਨਾਮਾ 'ਚ ਵੈਰੀ ਦੀ ਗਿਣਤੀ ਦਸ ਲੱਖ ਤੇ ਸਿੰਘਾਂ ਦੀ ਗਿਣਤੀ ਚਾਲੀ ਦੱਸਦੇ ਨੇ। ਕਿਹੋ ਜਿਹਾ ਅਨੋਖਾ ਯੁੱਧ ਹੋ ਰਿਹਾ ਸੀ। ਇੱਕ ਪਾਸੇ ਦਸ ਲੱਖ ਤੇ ਦੂਜੇ ਪਾਸੇ ਕਈ ਦਿਨਾਂ ਦੇ ਭੁੱਖੇ ਚਾਲੀ। ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ। ਇਸ ਤਰ੍ਹਾਂ ਆਸਾਮੀ ਜੰਗ ਹੁੰਦੀ ਨੂੰ ਦਿਨ ਢਲ ਗਿਆ। ਦੁਸ਼ਮਣ ਨੇ ਵੱਡਾ ਤੇ ਸਾਂਝਾ ਹਮਲਾ ਕਰ ਗੜ੍ਹੀ ਦਾ ਦਰਵਾਜ਼ਾ ਭੰਨਣ ਲਈ ਹੱਲਾ ਬੋਲ ਦਿੱਤਾ।
ਅੰਦਰੋਂ ਗੋਲੀ ਸਿੱਕਾ ਮੁੱਕ ਚੁੱਕਾ ਸੀ। ਵੈਰੀ ਦਰਵਾਜ਼ਾ ਭੰਨ ਅੰਦਰ ਨਾ ਆ ਵੜੇ। ਸਿੰਘਾਂ ਕਲਗੀਧਰ ਜੀ ਤੋਂ ਆਗਿਆ ਲੈ ਬਾਹਰ ਮੈਦਾਨ ਦੇ ਵਿੱਚ ਜਾ ਕੇ ਵੈਰੀ ਦੇ ਬੁਰੀ ਤਰ੍ਹਾਂ ਆਹੂ ਲਾਤੇ। ਜਥਿਆਂ ਦੇ ਰੂਪ ਦੇ ਵਿੱਚ ਪਾਤਸ਼ਾਹ ਜੀ ਸਿੰਘਾਂ ਨੂੰ ਗੜ੍ਹੀ ਤੋਂ ਅੰਦਰੋਂ ਬਾਹਰ ਨੂੰ ਭੇਜ ਦਿੰਦੇ। ਸਿੰਘ ਸਵਾ ਲੱਖ ਸੇ ਏਕ ਲੜਾਊਂ ਵਾਲੇ ਕਲਗੀਧਰ ਜੀ ਦੇ ਬੋਲ ਸੱਚ ਕਰਕੇ ਸ਼ਹੀਦੀ ਪ੍ਰਾਪਤ ਕਰ ਜਾਂਦੇ। ਮੈਦਾਨ 'ਚ ਹਾਹਾਕਾਰ ਮੱਚੀ ਹੋਈ ਸੀ। ਧੂੜ ਨਾਲ ਅਸਮਾਨ ਵੀ ਨਜ਼ਰ ਨਹੀਂ ਸੀ ਪੈ ਰਿਹਾ। ਅੱਧੇ ਤੋਂ ਵੱਧ ਸਿੰਘ ਸ਼ਹੀਦੀ ਪਾ ਗਏ ਸੀ। ਸਿੰਘਾਂ ਨੂੰ ਸ਼ਹੀਦ ਹੁੰਦਾ ਵੇਖ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਨੇ ਕਿਹਾ ਕਿ ਪਿਤਾ ਜੀ, ਮੈਨੂੰ ਵੀ ਮੈਦਾਨੇ ਜੰਗ 'ਚ ਭੇਜੋ। ਗੜ੍ਹੀ ਵਿਚਲੇ ਸਿੰਘਾਂ ਨੇ ਵਾਰ-ਵਾਰ ਕਲਗੀਧਰ ਪਾਤਸ਼ਾਹ ਨੂੰ ਕਿਹਾ ਕਿ ਪਾਤਸ਼ਾਹ, ਤੁਸੀਂ ਸਾਹਿਬਜ਼ਾਦਿਆਂ ਨੂੰ ਲੈ ਕੇ ਗੜ੍ਹੀ 'ਚੋਂ ਨਿਕਲ ਜਾਓ। ਪੰਥ ਦੇ ਵਾਲੀ ਨੇ ਕਿਹਾ ਕਿ ਤੁਸੀਂ ਸਾਰੇ ਮੇਰੇ ਸਾਹਿਬਜ਼ਾਦੇ ਹੋ, ਖਾਲਸਾ ਜੀ ਤੁਸੀਂ ਮੇਰੇ, ਮੈਂ ਤੁਹਾਡਾ। ਸਿੰਘਾਂ ਦੇ ਰੋਕਣ ਤੇ ਵੀ ਪਿਤਾ ਨੇ ਪੁੱਤ ਨੂੰ ਆਗਿਆ ਦੇ ਦਿੱਤੀ, ਇਹ ਜਾਣਦੇ ਹੋਏ ਵੀ ਕਿ ਇਹਦਾ ਨਤੀਜਾ ਮੌਤ ਹੈ, ਮੌਤ ਤੋਂ ਸਿਵਾਏ ਕੁਝ ਨਹੀਂ ਹੈ, ਕਿ ਪੁੱਤ ਜਿਹੜਾ ਇਹ ਸ਼ਹੀਦ ਹੋਏਗਾ। ਆਪਣੇ ਹੱਥੀਂ ਸ਼ਸਤਰ ਸਜਾ ਪਿਤਾ ਕਲਗੀਧਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਮੈਦਾਨੀ ਜੰਗ ਦੇ ਵਿੱਚ ਘੱਲਦੇ ਨੇ। ਗੜ੍ਹੀ ਦਾ ਦਰਵਾਜ਼ਾ ਹਰ ਜਥੇ ਦੇ ਬਾਹਰ ਜਾਣ ਲਈ ਖੁੱਲ੍ਹਦਾ ਤੇ ਬੰਦ ਹੋ ਜਾਂਦਾ। ਫਿਰ ਦਰਵਾਜ਼ਾ ਖੁੱਲ੍ਹਿਆ। ਸਾਹਿਬਜ਼ਾਦੇ ਅਜੀਤ ਸਿੰਘ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ, ਉਹਨਾਂ ਸਮੇਤ ਸੱਤ ਸਿੰਘ ਹੋਰ ਗੜ੍ਹੀ ਚੋਂ ਬਾਹਰ ਨਿਕਲ ਵੈਰੀ ਚ ਧੱਸ ਗਏ। ਦੁਸ਼ਮਣ ਚ ਚੀਕ ਚਿਹਾੜਾ ਪੈ ਗਿਆ। ਬਾਬਾ ਅਜੀਤ ਸਿੰਘ ਨੇ ਇੰਨੀ ਤੇਜ਼ੀ ਦੇ ਨਾਲ ਵਾਰ ਛਾਂਗਿਆ ਕਿ ਸਾਰੇ ਅੱਲਾ ਅੱਲਾ ਪੁਕਾਰਨ ਲੱਗੇ। ਬਾਬਾ ਜੀ ਆਪਣੇ ਨੇਜੇ ਦੇ ਇੱਕ ਵਾਰ 'ਚ ਕਈ ਕਈ ਪਠਾਣ ਪਰੋ ਦਿੰਦੇ। ਘਮਸਾਨ ਦਾ ਯੁੱਧ ਹੋਇਆ। ਸਾਹਿਬਜ਼ਾਦਾ ਅਜੀਤ ਸਿੰਘ ਦੇ ਸਰੀਰ ਤੇ ਕਈ ਡੂੰਘੇ ਵੱਟ ਲੱਗੇ ਤੇ ਆਖਰ ਆਖਰ ਸ਼ਹੀਦੀ ਜਾਮ ਪੀ ਗਏ। ਪੁੱਤ ਦੀ ਸ਼ਹਾਦਤ ਦੇਖ ਕੇ ਬਾਜਾਂ ਵਾਲੇ ਪਿਤਾ ਨੇ ਜੈਕਾਰਾ ਗਜਾਇਆ ਤੇ ਵਾਹਿਗੁਰੂ ਦਾ ਧੰਨਵਾਦ ਕੀਤਾ ਕਿ ਤੇਰੀ ਵਸਤ ਤੈਨੂੰ ਸੌਂਪ ਦਿੱਤੀ ਹੈ। ਆਪਣੇ ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਸਾਹਿਬਜ਼ਾਦੇ ਭਾਈ ਜੁਝਾਰ ਸਿੰਘ ਨੂੰ ਰੋਹ ਆ ਗਿਆ ਤੇ ਸ਼ਹੀਦੀ ਜਾਮ ਪੀਣ ਲਈ ਪਿਤਾ ਨੂੰ ਕਿਹਾ ਕਿ ਮੈਨੂੰ ਵੀ ਭਰਾ ਦੇ ਮਗਰ ਹੀ ਤੋਰ ਦਿਓ। ਭਾਈ ਦਇਆ ਸਿੰਘ ਨੇ ਪਾਤਸ਼ਾਹ ਨੂੰ ਕਿਹਾ ਕਿ ਸਾਹਿਬਜ਼ਾਦੇ ਨੂੰ ਜੰਗ 'ਚ ਨਾ ਭੇਜੋ, ਇੱਕ ਸਾਹਮਣੇ ਸ਼ਹੀਦ ਹੋ ਗਿਆ, ਦੂਜੇ ਪਤਾ ਨਹੀਂ ਕਿੱਥੇ ਨੇ, ਤੇਰੇ ਕੋਲ ਤਾਂ ਬਾਜਾਂ ਵਾਲਿਆ ਇਹੋ ਕੁਝ ਏ। ਪੰਥ ਦੇ ਵਾਲੀ ਨੇ ਬੜੇ ਠਰਮੇ ਨਾਲ ਕਿਹਾ ਕਿ ਭਾਈ ਦਇਆ ਸਿੰਘ, ਤੁਸੀਂ ਸਾਰੇ ਮੇਰੇ ਪੁੱਤ ਹੀ ਤਾਂ ਹੋ, ਸਾਰੇ ਖਾਲਸੇ ਮੇਰੇ ਹੀ ਪੁੱਤ ਧੀਆਂ ਨੇ। ਇਸ ਤਰ੍ਹਾਂ ਸਿੰਘਾਂ ਨੂੰ ਧੀਰਜ ਦੇ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਵੀ ਪਹਿਲੇ ਪੁੱਤ ਵਾਂਗੂ ਹੱਥੀਂ ਸ਼ਸਤਰ ਸਜਾ ਤੇ ਨਾਲ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਤਿੰਨ ਹੋਰ ਸਿੰਘ ਜੰਗ ਦੇ ਮੈਦਾਨ ਵੱਲ ਤੋਰ ਦਿੱਤੇ। ਦਰਵਾਜ਼ਾ ਖੁੱਲ੍ਹਿਆ, ਮੈਦਾਨ ਫਿਰ ਭਖਿਆ। ਵੈਰੀ ਸਾਹਿਬਜ਼ਾਦੇ ਦੀ ਵੀਰਤਾ ਦੇਖ ਕੇ ਕੰਬ ਉੱਠਿਆ। ਦੁਸ਼ਮਣ ਹਾਏ ਹਾਏ ਕਰ ਚੀਕ ਪੁਕਾਰ ਕਰਨ ਲੱਗਾ। ਮੁਗਲ ਜਰਨੈਲਾਂ ਰੋਹ 'ਚ ਆਣ ਭਰਵੇਂ ਹੱਲੇ ਕਰ ਬਾਬਾ ਜੁਝਾਰ ਸਿੰਘ ਦੁਆਲੇ ਘੇਰਾ ਘੱਤ ਲਿਆ।
ਕਲਗੀਧਰ ਪਾਤਸ਼ਾਹ ਨੇ ਤੀਰਾਂ ਦੀ ਬੁਛਾੜ ਨਾਲ ਘੇਰਾ ਕਈ ਵਾਰੀ ਤੋੜਿਆ। ਪਿਤਾ ਦੇ ਦੇਖਦਿਆਂ ਦੇਖਦਿਆਂ ਦੂਜਾ ਪੁੱਤ ਵੀ ਅੱਖਾਂ ਸਾਹਮਣੇ ਸ਼ਹੀਦ ਹੋ ਗਿਆ। ਗੜ੍ਹੀ ਚੋਂ ਫਿਰ ਜੈਕਾਰਾ ਗੂੰਜਿਆ, ਫਿਰ ਸ਼ੁਕਰ ਤੇ ਸਬਰ ਲਈ ਮਾਲਕ ਦਾ ਧੰਨਵਾਦ ਕੀਤਾ। ਸੂਰਜ ਵੀ ਮਿਟ ਗਿਆ, ਕਲਗੀਧਰ ਦਾ ਲਾਡਲਾ ਵੀ ਅੱਖਾਂ ਤੋਂ ਪਰੇ ਹੋ ਗਿਆ। ਸੂਰਜ ਮਿਟਦਿਆਂ ਹੀ ਸਰਦੀ ਦੀ ਰੁੱਤ ਹੋਣ ਕਾਰਨ ਹਨੇਰਾ ਹੋ ਗਿਆ। ਜੰਗੀ ਕਾਨੂੰਨ ਮੁਤਾਬਕ ਜੰਗ ਬੰਦ ਹੋ ਗਈ। ਗੜ੍ਹੀ ਦੇ ਅੰਦਰ ਅੱਠ ਕੁ ਸਿੰਘ ਬਾਕੀ ਰਹਿ ਗਏ। ਰਹਿਰਾਸ ਦਾ ਪਾਠ ਹੋਇਆ। ਕਲਗੀਧਰ ਜੀ ਪੂਰੀ ਤਰ੍ਹਾਂ ਚੜ੍ਹਦੀਆਂ ਕਲਾਂ 'ਚ ਵਿਚਰ ਰਹੇ ਨੇ। ਉਹਨਾਂ ਦੇ ਚਿਹਰੇ ਤੇ ਕੋਈ ਗਮ ਨਹੀਂ, ਕੋਈ ਉਦਾਸੀ ਨਹੀਂ। ਉਹ ਤਾਂ ਸਵੇਰ ਹੁੰਦਿਆਂ ਰਣ 'ਚ ਜੂਝਣਾ ਚਾਹੁੰਦੇ ਨੇ। ਸਿੰਘਾਂ ਨੇ ਕਿਹਾ ਕਿ ਨਹੀਂ ਪਾਤਸ਼ਾਹ ਜੀ, ਤੁਹਾਡੇ ਸਰੀਰ ਦੀ ਹਜੇ ਬਹੁਤ ਲੋੜ ਹੈ, ਤੁਸੀਂ ਗੜ੍ਹੀ ਨੂੰ ਛੱਡ ਜਾਵੋ। ਭਾਈ ਦਇਆ ਸਿੰਘ ਜੀ ਦੀ ਅਗਵਾਈ 'ਚ ਸਿੰਘਾਂ ਦੀਆਂ ਬੇਨਤੀਆਂ ਪਾਤਸ਼ਾਹ ਜੀ ਨੂੰ ਮੰਨਣੀਆਂ ਪਈਆਂ। ਉਹਨਾਂ ਕਿਹਾ ਕਿ ਅਸੀਂ ਜਾਣ ਲੱਗੇ ਵੈਰੀ ਨੂੰ ਦੱਸ ਕੇ ਜਾਵਾਂਗੇ। ਸਾਰਿਆਂ ਨੇ ਸਲਾਹ ਪ੍ਰਵਾਨ ਕਰ ਲਈ। ਭਾਈ ਸੰਗਤ ਸਿੰਘ ਜੀ, ਜਿਹਦਾ ਚਿਹਰਾ ਕਲਗੀਧਰ ਜੀ ਨਾਲ ਮਿਲਦਾ ਸੀ, ਉਹਦੇ ਸੀਸ ਤੇ ਹੱਥੀਂ ਕਲਗੀ ਸਜਾ ਕੇ ਕਿਹਾ, ਜਿਉਂਦੇ ਜੀ ਵੈਰੀ ਦੇ ਹੱਥ ਨਹੀਂ ਆਉਣਾ। ਜਿਸ ਥਾਂ ਤੇ ਅਸੀਂ ਬੈਠੇ ਸੀ ਉੱਥੇ ਬੈਠ ਸਾਡਾ ਇੱਥੇ ਹੋਣ ਦਾ ਭੁਲੇਖਾ ਪਾਈ ਰੱਖਣਾ। ਆਪਣਾ ਸਰੀਰਕ ਬਲ ਖਾਲਸਾ ਪੰਥ ਨੂੰ ਸੌਂਪ ਗੜ੍ਹੀ ਛੱਡਣ ਦੀ ਪੂਰੀ ਤਿਆਰੀ ਕਰ ਲਈ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਆਪਣੇ ਨਾਲ ਚੱਲਣ ਲਈ ਤਿਆਰ ਕੀਤਾ। ਚਮਕੌਰ ਦਾ ਸਾਕਾ ਅੱਠ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਯਾਨੀ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਵਾਪਰਿਆ। ਇਸੇ ਦਿਨ ਵੱਡੇ ਸਾਹਿਬਜ਼ਾਦੇ ਚਾਲੀ ਸਿੰਘਾਂ ਸਮੇਤ ਸ਼ਹੀਦ ਹੋ ਜਾਂਦੇ ਆ। ਘੜੀ ਦੀਆਂ ਸੂਈਆਂ ਨੂੰ ਪਿੱਛੇ ਮੋੜਿਆ ਜਾ ਸਕਦਾ ਹੈ, ਪਰ ਸਮੇਂ ਨੂੰ ਨਹੀਂ। ਪੋਹ ਮਹੀਨੇ ਦੇ ਸ਼ੁਰੂਆਤੀ ਦਿਨਾਂ ਦੇ ਇਹ ਦਰਦ ਭਰੇ ਹਾਲ ਤੇ ਰਾਤਾਂ ਦੀ ਭੀੜ ਅੱਜ ਤਿੰਨ ਸਦੀਆਂ ਪਿੱਛੋਂ ਵੀ ਹਰ ਸਿੱਖ ਉਵੇਂ ਹੀ ਮਹਿਸੂਸ ਕਰਦਾ ਹੈ। ਪੋਹ ਦੀਆਂ ਠੰਡੀਆਂ ਰਾਤਾਂ ਦਾ ਇਹ ਸਫ਼ਰ ਦੁਨੀਆ ਦੇ ਇਤਿਹਾਸ ਤੇ ਹਮੇਸ਼ਾ ਲਈ ਉਕਰਿਆ ਗਿਆ। ਇੱਕ ਵਾਰ ਕੈਲੰਡਰ ਫੇਰ ਵੇਖੋ ਤੇ ਧਿਆਨ ਧਰੋ। ਗੁਰੂ ਨੇ ਖਾਲਸਾ ਸਜਾ ਕੇ ਭਾਵ ਸਾਨੂੰ ਗੁਰਸਿੱਖੀ ਬਖਸ਼ਿਸ਼ ਕੀਤੀ। ਇਹ ਕਰਦਿਆਂ ਜੋ ਕੀਮਤ ਅਦਾ ਕੀਤੀ ਉਹ ਆਪਾਂ ਕਿਤੇ ਭੁੱਲ ਤਾਂ ਨਹੀਂ ਗਏ।